ਤਮਾਮ ਕਾਂਗਰਸ ਦੇ ਲੀਡਰ ਸਹਿਬਾਨ ਔਰ ਜਿੰਨੇ ਵੀ ਸਾਡੇ ਸਾਬਕਾ ਐਮ ਐਲ ਏਸ ਤੇ ਕੰਟੈਸਟਡ ਕੈਂਡੀਡੇਟ ਹੈ ਜ਼ਿਲ੍ਹਾ ਦੇ ਪ੍ਰਧਾਨ ਸਾਹਿਬ ਅਸੀਂ ਡਿਪਟੀ ਕਮਿਸ਼ਨਰ ਨੂੰ ਮਿਲਣ ਵਾਸਤੇ ਅੱਜ ਅਸੀਂ ਇੱਥੇ ਆਏ ਸੀ ਸਵੇਰ 10 ਵਜੇ ਦਾ ਟਾਈਮ ਲਿਆ ਸੀਗਾ ਔਰ ਜ਼ੀਰੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਤੇ ਬੁੱਢੇ ਨਾਲੇ ਨੂੰ ਲੈ ਕੇ ਅਸੀਂ ਚਰਚਾ ਕੀਤੀ ਹੈ ਸਭ ਤੋਂ ਵੱਡਾ ਜਿਹੜਾ ਅੱਜ ਦਾ ਇਸ਼ੂ ਸੀਗਾ ਉਹ ਪੰਚਾਇਤੀ ਚੋਣਾਂ ਹੈ ਜਿਸ ਪ੍ਰਕਾਰ ਦੇ ਹਾਲਾਤ ਸਰਕਾਰ ਨੇ ਬਣਾ ਰਹੀ ਹੈ ਹਜੇ ਤੱਕ ਕਿਸੇ ਨੂੰ ਵੋਟਰ ਸੂਚੀ ਨਹੀਂ ਦਿੱਤੀ ਗਈ ਔਰ ਬਹੁਤ ਸਾਰੇ ਹਲਕਿਆਂ ਦੇ ਵਿੱਚ ਬਹੁਤ ਸਾਰੀਆਂ ਬਲਾਕਸ ਦੇ ਵਿੱਚ ਹਜੇ ਇਹ ਨਹੀਂ ਪਤਾ ਲੱਗਿਆ ਕਿ ਕਿਹੜੇ ਪਿੰਡ ਰਿਜ਼ਰਵ ਹੈ ਔਰ ਕਿਹੜੇ ਪਿੰਡ ਓਪਨ ਨੇ ਹਾਲਾਂਕਿ ਜਿਹੜੀ ਰੈਜ਼ਰਵੇਸ਼ਨ ਦੇ ਵਿੱਚ ਬਹੁਤ ਵੱਡੀ ਤਾਂਦਲੀ ਹੋਈ ਹੈ ਧੱਕਾ ਹੋਇਆ ਹੈ ਬਲੌਕ ਲੈਵਲ ਤੇ ਇਹਨਾਂ ਨੇ ਰੈਜ਼ਰਵੇਸ਼ਨ ਕਰਤੀ ਹੈ ਔਰ ਜਿਹੜੇ ਲੋਕ ਜਿਹੜੇ ਪਿੰਡ 15-15 ਸਾਲਾਂ ਤੋਂ ਰਿਜ਼ਰਵ ਸਨ ਉਹ ਅੱਜ ਵੀ ਰਿਜ਼ਰਵ ਕੈਟਾਗਰੀ ਚ ਫੇਰ ਦੁਬਾਰਾ ਪਾ ਦਿੱਤੇ ਗਏ ਨੇ ਉਹਦਾ ਕਾਰਨ ਇਹ ਹੈ ਕਿ ਜਿੱਥੇ ਇਹਨਾਂ ਦਾ ਸਰਪੰਚ ਜਿੱਤ ਨਹੀਂ ਸਕਦਾ ਜਦੋਂ ਜਿੱਥੇ ਇਹਨਾਂ ਕੋਲੇ ਬੰਦਾ ਨਹੀਂ ਸੀ ਚਾਹੇ ਉਹ 5000 ਦੀ ਆਬਾਦੀ ਦਾ ਪਿੰਡ ਸੀ ਚਾਹੇ ਉਹ 10000 ਦੀ ਆਬਾਦੀ ਦਾ ਪਿੰਡ ਸੀ ਉਹਨਾਂ ਨੂੰ ਰਿਜ਼ਰਵ ਕਰ ਦਿੱਤਾ ਗਿਆ ਜਿੱਥੇ ਇਹਨਾਂ ਕੋਲੇ ਬੰਦਾ ਨਹੀਂ ਸੀ ਉੱਥੇ ਜਰਨਲ ਲੇਡੀ ਕਰ ਦਿੱਤੀ ਜੀ ਚਾਹੇ 15 ਸਾਲ ਤੋਂ ਜਰਨਲ ਲੇਡੀ ਸੀਗੀ ਆਲਰੇਡੀ ਉੱਥੇ ਸੋ ਮੇਰੇ ਕਹਿਣ ਦਾ ਮਤਲਬ ਰਿਜ਼ਰਵੇਸ਼ਨ ਦੇ ਵਿੱਚ ਇਹਨਾਂ ਨੇ ਧਾਂਦਲੀ ਕੀਤੀ ਹੈ ਬੜਾ ਵੱਡਾ ਧੱਕਾ ਕੀਤਾ ਹੈ ਡੇਟ ਅਨਾਉਂਸ ਹੋ ਗਿਆ ਹਜੇ ਤੱਕ ਨਹੀਂ ਸਾਨੂੰ ਪਤਾ ਲੱਗਿਆ ਵੀ ਕਿਹੜਾ ਪਿੰਡ ਰਿਜ਼ਰਵ ਹੈ ਕਿਹੜਾ ਆਪਣਾ ਹੈ ਲੋਕਾਂ ਨੇ ਆਪ ਦੇ ਲੈਵਲ ਨਾਲ ਲੈ ਲਈਆ ਦੂਸਰਾ ਐਨਓਸੀਜ਼ ਨਹੀਂ ਦਿੱਤੀਆਂ ਜਾ ਰਹੀਆਂ ਕੀ ਜਾ ਰਿਹਾ ਕਿ ਇਹਨਾਂ ਨੂੰ ਐਨਓਸੀਜ਼ ਨਹੀਂ ਦਿਓ ਤੇ ਜਦ ਐਨਓਸੀ ਨਹੀਂ ਮਿਲੇਗੀ ਤਾਂ ਅਸੀਂ ਇਹਨਾਂ ਦੇ ਕਾਗਜ਼ ਰੱਦ ਕਰ ਦੇਾਂਗੇ ਅੱਜ ਅਸੀਂ ਪ੍ਰਤਾਪ ਸਿੰਘ ਬਾਜਵਾ ਸਾਡੇ ਸੀਐਲਪੀ ਲੀਡਰ ਵੀ ਮਿਲ ਰਹੇ ਨੇ ਇਲੈਕਸ਼ਨ ਕਮਿਸ਼ਨ ਨੂੰ ਸਟੇਟ ਨੂੰ ਪਰ ਤੁਸੀਂ ਜਾਣਦੇ ਹੋ ਸਟੇਟ ਇਲੈਕਸ਼ਨ ਕਮਿਸ਼ਨ ਵੀ ਆਫੀਸਰ ਸਰਕਾਰਾਂ ਜਿਹੜੀਆਂ ਸਰਕਾਰਾਂ ਦੇ ਨਾਲ ਕਾਫੀ ਅਸਰ ਰੂਕ ਰੱਖਦੇ ਐ ਮੇਰੀ ਅੱਜ ਇਹਨਾਂ ਨੂੰ ਕਿਹਾ ਫੇਰ ਹੁਣ ਸਟੇਟ ਇਲੈਕਸ਼ਨ ਕਮਿਸ਼ਨ ਨੇ ਇਹ ਕਿਹਾ ਕਿ ਐਫੀਡੇਵਿਟ ਦੇ ਦਿਓ ਐਫੀਡੇਵਿਟ ਤੇ ਵੀ ਸਾਨੂੰ ਖਸਤਾ ਇਹਨਾਂ ਨੇ ਨਾਲ ਕੁਐਸਚਨ ਮਾਰਕ ਲਗਾਇਆ ਹੈ ਕਿ ਜਿਹੜਾ ਵਿਅਕਤੀ ਐਫੀਡੇਵਿਟ ਦੇ ਦੇਗਾ ਅਗਰ ਕੋਈ ਹੋਰੇ ਤੇ ਦੇਣਦਾਰੀ ਜਾਂ ਉਹ ਰਾ ਕੇਸ ਜਾਂ ਕੋਈ ਇਧਰ ਉਧਰ ਕੱਢ ਕੇ ਤੇ ਐਫੀਡੇਵਿਟ ਨੂੰ ਵੀ ਜਿਹੜੇ ਇਹਨਾਂ ਦੇ ਨਮਾਇंदे ਹੋਣਗੇ ਰਿਟਰਨਿੰਗ ਆਫੀਸਰ ਹੋਏਗਾ ਉਹ ਨਕਾਰ ਸਕਦਾ ਹੈ ਜਾਨੀ ਕਿ ਸੌਖਾ ਤਰੀਕਾ ਐਫੀਡੇਵਿਟ ਨੂੰ ਨਕਾਰਨਾ ਵੀ ਇਹਨੇ ਐਫੀਡੇਵਿਟ ਦੇ ਵਿੱਚ ਝੂਠ ਬੋਲਿਆ ਸਾਨੂੰ ਪੰਬਲ ਪੂਸਾ ਪਾਇਆ ਜਾ ਰਿਹਾ ਐਨਓਸੀ ਨਹੀਂ ਦੇ ਰਹੇ ਐਨਓਸੀ ਦੀ ਥਾਂ ਤੇ ਐਫੀਡੇਵਿਟ ਦੀ ਗੱਲ ਕਰ ਰਹੇ ਆ ਹਾਲਾਂਕਿ ਅਸੀਂ ਐਨਓਸੀ ਚਾਹੁੰਦੇ ਆ ਤਾਂ ਜੋ ਐਨਓਸੀ ਮਿਲੇਗੀ ਤਾਂ ਸਾਡੀ ਕੋਈ ਦੇਣਦਾਰੀ ਸਬੂਤ ਨਹੀਂ ਕਰ ਸਕਦਾ ਸੋ ਇੱਕ ਤਾਂ ਇਹਨਾਂ ਨੂੰ ਕਿਹਾ ਵੀ ਸਾਨੂੰ ਐਨਓਸੀਸ ਦਿਓ ਐਫੀਡੇਵਿਟ ਦੀ ਨਾ ਗੱਲ ਕਰੋ ਦੂਸਰਾ ਐਫੀਡੇਵਿਟ ਦਾ ਜਿਹੜਾ ਖਸਤਾ ਸੀ ਉਹ ਦੱਸਦਾ ਤੀਸਰਾ ਜਿਹੜਾ ਖਸਤਾ ਹੈਗਾ ਕਿ ਅਜੇ ਤੱਕ VOTER ਸੂਚੀਆਂ ਨਹੀਂ ਦਿੱਤੀਆਂ ਸਾਨੂੰ ਡੀਸੀ ਸਾਹਿਬ ਨੇ ਕਿਹਾ ਕਿ ਅਸੀਂ VOTER ਸੂਚੀਆਂ ਅੱਜ ਤੁਹਾਨੂੰ ਮਹਈਆ ਕਰਾ ਦੇਾਂਗੇ ਜਦੋਂ ਪਤਾ ਹੀ ਨਹੀਂ ਹੋ ਸਕਦਾ ਜਿਹੜੇ ਬੰਦੇ ਨੇ ਇਲੈਕਸ਼ਨ ਲੜਨਾ ਹੋਵੇ ਉਹਨਾਂ VOTER ਸੂਚੀ ਚ ਨਹੀਂ ਕੱਟਿਆ ਪਿਆ ਹੋਵੇ ਸੋ VOTER ਸੂਚੀਆਂ ਸਾਨੂੰ ਸਮੇਂ ਸਿਰ ਦੇ ਦੇਣੀਆਂ ਚਾਹੀਦੀਆਂ ਇਸ ਸਰਕਾਰ ਨੂੰ ਇਹ 15 ਦਿਨ ਪਹਿਲਾਂ ਕੰਮ ਕਰਨਾ ਚਾਹੀਦਾ ਸੀ ਰਿਜ਼ਰਵੇਸ਼ਨ ਦਾ ਤੇ VOTER ਸੂਚੀਆਂ ਦਾ ਈ ਸਰਾ ਸਾਨੂੰ ਇਹ ਵੀ ਗੱਲ ਪਤਾ ਲੱਗੀ ਐ ਇਹਦੇ ਚ ਕਿੰਨਾ ਕੁ ਸੱਚ ਐ ਕਿੰਨਾ ਕੁ ਝੂਠ ਐ ਇਹਦੇ ਬਾਰੇ ਮੈਂ ਅੱਜ ਟਿੱਪਿਆ ਟਿੱਪਣੀ ਨਹੀਂ ਕਰ ਸਕਦਾ ਕੀ ਇੱਕ ਪਰਫਾਰਮਾ ਤਿਆਰ ਕੀਤਾ ਜਾ ਰਿਹਾ ਹੈ ਕਿਉਂਕਿ ਇਸ ਵਾਰ ਤੁਹਾਨੂੰ ਪਤਾ ਹੈ ਭਗਵੰਤ ਸਿੰਘ ਮਾਨ ਹੁਰਾ ਨੇ ਕੈਬਨਟ ਦੇ ਵਿੱਚ ਮੁੱਖ ਮੰਤਰੀ ਨੇ ਕਿਹਾ ਸੀ ਕੋਈ ਸਿੰਬਲ ਤੇ ਚੋਣਾਂ ਨਹੀਂ ਲੜ ਸਕਦਾ ਕਦੇ ਪੰਚਾਇਤੀ ਚੋਣਾਂ ਕਦੇ ਸਿੰਬਲ ਤੇ ਲੜੀਆਂ ਹੀ ਨਹੀਂ ਇਸ ਤੋਂ ਪਹਿਲਾਂ ਬਲਾਕ ਸਭਾ ਤੇ ਜ਼ਿਲ੍ਹਾ ਪ੍ਰੀਸ਼ਦ ਅਸੀਂ ਲੜਦੇ ਆਂ لیکن Panchayat ਦਾ ਮੈਂਬਰ ਤੇ ਸਰਪੰਚ ਕਦੇ ਕਾਂਗਰਸ ਤੇ ਜਾਂ ਤੱਕੜੀ ਦੇ ਜਾਂ ਝਾੜੂ ਦੇ ਸਿੰਬਲ ਤੇ ਅਸ ਤੋਂ ਪਹਿਲਾਂ ਨਹੀਂ لیکن ਇਹ ਕੈਬਨਟ ਚ ਲੈ ਕੇ ਆਏ ਇਹ ਗੱਲ ਕਿਉਂਕਿ ਇਹਨਾਂ ਦੇ ਮਨ ਚ ਖਸਤਾ ਸੀ ਕਿ ਅਗਰ ਕੋਈ ਨਾ ਕੋਈ ਪ੍ਰਵੀਜ਼ਨ ਹੈਗੀ ਹੈ ਜੇ ਕੋਈ ਚੋਣ ਚਿੰਨ ਲੈਣਾ ਚਾਹੁੰਦਾ ਹੋਵੇ ਇਹਨਾਂ ਦੇ ਦਿਮਾਗ ਚ ਖਸਤਾ ਸੀ ਵੀ ਸਾਡਾ ਚੋਣ ਚਿੰਨ ਲੈ ਲੈਣ ਸਾਰੇ ਜਾਣੇ ਤੇ ਉਹ ਸਾਰੇ ਜਾਣੇ ਹਾਰ ਜਾਣ ਇਸ ਤੋਂ ਚੰਗਾ ਕੈਬਨਟ ਦੇ ਵਿੱਚ ਇਹ ਫੈਸਲਾ ਕਰੋ ਕਿ ਕੋਈ ਵੀ ਪੋਲੀਟੀਕਲ ਪਾਰਟੀ ਦਾ ਚੋਣ ਚਿੰਨ ਲੈ ਨਹੀਂ ਸਕਦਾ ਤਾਂ ਜੋ ਇਹ ਨਾ ਬਾਤ ਪਤਾ ਲੱਗੇ ਕਿ ਆਮ ਆਦਮੀ ਪਾਰਟੀ 90% ਪੰਚਾਇਤੀਆਂ ਚੋਂ ਨਾ ਹਾਰ ਗਈ ਏ ਇਹ ਪੰਬਲਪੁਰ ਸਾਰੇ ਵਿੱਚ ਅਸੀਂ ਕਵਾਂਗੇ ਸਾਰੇ ਸਰਪੰਚ ਜਿਹੜੋ ਸਰਪੰਚ ਜਿੱਤ ਜਾਂਦਾ ਉਹਨੂੰ ਵੀਡੀਓ ਦਬਾ ਪਾ ਲੈਂਦਾ ਕਿ ਅਸੀਂ ਗਾਰੰਟੀ ਨਹੀਂ ਦੇਣੀ ਆ ਯਾਰ ਤੂੰ ਹੁਣ ਚੁੱਪ ਕਰਕੇ ਬੈਠਾ ਰਹਾ ਭਾਵੇਂ ਤੂੰ ਕਾਂਗਰਸ ਐ ਇੱਕ ਪਰਫਾਰਮਾ ਤਿਆਰ ਕੀਤਾ ਜਾ ਰਿਹਾ ਜਿਹੜਾ ਜਿੱਤਣ ਤੋਂ ਬਾਅਦ ਸਾਡੇ ਸਰਪੰਚਾਂ ਨੂੰ ਜਿਹੜੇ ਜਿੱਤਣਗੇ ਜਾਂ ਮੈਂਬਰ ਉਹਨਾਂ ਤੋਂ ਲਿਖਵਾ ਲਿਆ ਜਾਏਗਾ ਕਿ ਭਾਈ ਤੂੰ ਕਿਹੜੀ ਪਾਰਟੀ ਨਾਲ ਤਲੁਕਤ ਰੱਖਦਾ ਹੈ ਤੂੰ ਲਿਖ ਦੇ ਇੱਥੇ ਵੀ ਆਮ ਆਦਮੀ ਪਾਰਟੀ ਨਾਲ ਮੇਰਾ ਸਬੰਧ ਹੈਗਾ ਤੇ ਤਾਂ ਜੋ ਅਸੀਂ ਇੱਕ ਅੰਕੜਾ ਪੇਸ਼ ਕਰਦੇ ਆਂਗੇ ਪੰਜਾਬ ਦੇ ਲੋਕਾਂ ਨੂੰ ਕਿ ਸਾਡੇ ਕੋਲੇ 80 ਤੋਂ 90% ਜਿਹੜੇ ਸਰਪੰਚ ਹੈ ਉਹ ਸਾਡੇ ਜਿੱਤ ਗਏ ਨੇ ਇਹਨਾਂ तमाम ਗੱਲਾਂ ਤੇ ਅੱਜ ਅਸੀਂ ਸਾਰੇ ਲੀਡਰ ਸਾਹਿਬਾਨ ਮਿਲਣਾ ਹੈ ਆ ਔਰ ਨਾਲ ਦੀ ਨਾਲ ਅੱਜ ਅਸੀਂ ਹੈਲਪਲਾਈਨ ਨੰਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਜਾਰੀ ਕੀਤਾ ਹੈ ਕਿ ਕਿਸੇ ਵੀ ਪੰਜਾਬ ਦੇ ਚਾਹੇ ਸਾਡੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ ਨਾ ਰੱਖਦਾ ਹੋਵੇ ਅਗਰ ਕਿਸੇ ਵਿਅਕਤੀ ਨੂੰ ਕਿਸੇ ਪ੍ਰਕਾਰ ਦੀ ਪੰਚਾਇਤਾਂ ਨੂੰ ਕਾਗਜ਼ਾਂ ਨੂੰ ਲੈ ਕੇ ਦਿੱਕਤ ਆ ਰਹੀ ਹੈ ਤਾਂ ਉਹ ਸਾਡੀ ਹੈਲਪਲਾਈਨ ਨੰਬਰ ਤੇ ਸੰਪਰਕ ਕਰੇ ਤੇ ਨਾਲ ਦੀ ਨਾਲ ਅਸੀਂ ਆਪਦੇ ਜ਼ਿਲ੍ਹਿਆਂ ਦੇ ਪ੍ਰਧਾਨ ਜਿਹੜੇ ਰੂਰਲ ਸਾਡੇ ਏਰੀਆ ਨੂੰ ਰਿਪਰੈਜ਼ੈਂਟ ਕਰਦੇ ਨੇ ਉਹਨਾਂ ਦੇ ਨਾਂ ਤੇ ਨੰਬਰ ਵੀ ਜੇ ਉਹਨਾਂ ਨੇ ਲੋਕਲ ਉਸ ਕਿਸੇ ਵਿਅਕਤੀ ਨੂੰ ਸੰਪਰਕ ਕਰਨਾ ਹੈ ਜ਼ਿਲ੍ਹਾ ਪ੍ਰਧਾਨ ਨੂੰ ਤਾਂ ਜ਼ਿਲ੍ਹਾ ਪ੍ਰਧਾਨ ਨੂੰ ਸੰਪਰਕ ਕਰ ਲੈ ਔਰ ਜੇ ਕਿਸੇ ਪ੍ਰਕਾਰ ਦੀ ਦਿੱਕਤ ਆਉਂਦੀ ਹੈ ਤਾਂ ਸਾਡੇ ਜਿਹੜਾ ਆਫਿਸ ਦਾ ਜਿਹੜਾ ਹੈਲਪਲਾਈਨ ਨੰਬਰ ਹੈ ਸਾਡੇ 3 ਲੋਕ 4 ਲੋਕਾਂ ਦਾ ਸਾਡੇ ਦਫ਼ਤਰ ਨਾਲ ਸੰਪਰਕ ਕਰੇ ਸੋ ਇਸ ਦੇ ਬਾਅਦ ਯੁੱਧ ਵੀ ਕਿਤੇ ਧਾਂਦਲੀ ਹੋਏਗੀ ਜਾਂ ਧੱਕਾ ਹੋਏਗਾ ਉਹਨੇ ਇਸ ਪ੍ਰਸ਼ਾਸਨ ਵੱਲੋਂ ਜਾਂ ਸਿਵਲ ਦੇ ਅਧਿਕਾਰੀਆਂ ਵੱਲੋਂ ਅਸੀਂ ਮੈਂ ਸੀਐਲਪੀ ਲੀਡਰ ਤੇ तमाम ਅਸੀਂ ਵੱਡੇ ਲੀਡਰ ਜਿੰਨੇ ਵੀ ਸਾਰੇ ਸਾਡੇ ਪੰਜਾਬ ਦੇ ਲੀਡਰ ਹੈ ਉਥੇ ਜਾ ਕੇ ਇਟ ਨਾਲ ਇਟ ਖੜਕਾਵਾਂਗੇ ਤੇ ਆਪ ਦੇ ਕਿਸੇ ਬੰਦੇ ਨਾਲ ਧੱਕਾ ਨਹੀਂ ਹੁੰਦਿਆਂਗੇ ਔਰ ਮੈਂ ਅੱਜ ਬੇਨਤੀ ਕਰਨੀ ਚਾਹਣਾ ਹੈ ਸਵਦਾਧਕਾਰਿਆਂ ਨੂੰ ਕਈ ਬੀਡੀਪੀਓ ਆਮ ਆਦਮੀ ਪਾਰਟੀ ਦੇ ਪੁੱਤ ਬਣੇ ਹੋਏ ਐ ਕਈ ਡੀਡੀਪੀਓ ਪੁੱਤ ਤੇ ਧੀਆਂ ਬਣੇ ਹੋਏ ਐ ਮੇਰੀ ਇਹ ਬੇਨਤੀ ਹੈ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਔਰ ਕਈ ਹੁਣ ਨਵੇਂ-ਨਵੇਂ ਲੋਕਾਂ ਨੂੰ ਡੀਐਸਪੀ ਵੀ ਲਵਾਇਆ ਗਿਆ ਐ ਐਮਐਲਏਆਂ ਦੁਆਰਾ ਕਿ ਆਹ ਡੀਐਸਪੀ ਲਾਓ ਜੀ ਇਹ ਬੰਦਾ ਸਾਡੇ ਸਰਪੰਚੀ ਦੇ ਕਾਗਜ਼ ਇਹ ਠੀਕ ਕਰਾਊਗਾ ਸੋ ਉਹਨਾਂ ਨੂੰ ਮੈਂ ਚੇਤਾਵਨੀ ਵੀ ਦਿਨਾ ਔਰ ਬੇਨਤੀ ਵੀ ਕਰਨੇ ਚੇਤਾਵਨੀ ਇਹ ਹੈ ਕਿ ਮਤ ਸਮਝਿਓ ਕਿ ਇਹ ਪੁਰਾਣਾ ਸਮਾਂ ਕਿਸੇ ਲੀਡਰ ਨੇ ਆਉਣਾ ਨਹੀਂ ਹੈ ਤੇਰੇ ਤੁਹਾਡੇ ਦਫ਼ਤਰ ਨੂੰ ਆ ਕੇ ਜਿੰਦਰਾ ਲਾਵਾਂਗੇ ਤੇ ਤੁਹਾਡੇ ਨਾਲ ਲੜਾਈ ਲੜਾਂਗੇ ਅਗਰ ਕਿਸੇ ਵੀ ਸਰਪੰਚ ਨਾਲ ਧੱਕਾ ਕਰਨ ਦੀ ਤੁਸੀਂ ਕੋਸ਼ਿਸ਼ ਕੀਤੀ ਆਪਣੀ ਨੌਕਰੀ ਦੇ ਆਪ ਜ਼ਿੰਮੇਦਾਰ ਹੋਵੋਗੇ ਪਰ ਹਾਈ ਕੋਰਟ ਤੱਕ ਤੁਹਾਨੂੰ ਇਹ ਝੱਲਣਾ ਪਏਗਾ ਔਰ ਲੜਾਈ ਲੜਾਂਗੇ ਪਰ ਭੁੱਲਾਂਗੇ ਨਹੀਂ ਪਹਿਲਾਂ ਸਰਕਾਰਾਂ ਦੇ ਵਿੱਚ ਅਫਸਰ ਕੀ ਕਰਦੇ ਐ ਹੁਣ ਗੇਲਾ ਕੇ ਲੱਗ ਜਾਣਗੇ ਤੇ ਜਦੋਂ ਸਰਕਾਰ ਕਾਂਗਰਸ ਦੀ ਆ ਗਈ ਫਿਰ ਰੋਪਣਾ ਕੇ ਲੱਗ ਜਾਣਗੇ ਕਿਉਂਕਿ ਉਹ ਜਿਹੜੇ ਲੀਡਰ ਸਨ ਉਹ ਸ਼ਾਹੀ ਮਜਾਜ ਦੇ ਲੀਡਰ ਸਨ ਉਹਨਾਂ ਨੂੰ ਪਤਾ ਨਹੀਂ ਸੀ ਮਾਝੇ ਆਲੇ ਆ ਕੇ ਦਬਾਬੇ ਲੱਗ ਜਾਂਦਾ ਤੇ ਤਵਾਬੇ ਆਲਾ ਆ ਕੇ ਮਾਲਵੇ ਲੱਗ ਜਾਂਦਾ ਨਾ ਇਸ ਵਾਰੀ ਕਾਗਜ਼ ਤੇ ਲਿਖਿਆ ਪਿਆ ਕਿ ਕਾਂਗਰਸ ਪਾਰਟੀ ਦਾ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ 2 ਸਾਲਾਂ ਨੂੰ ਰਾਜ ਹੋਣਾ ਹੈ ਸੋ ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਤੇ ਪੜਿਆ ਜਰੂਰ ਵਿਚਾਰਿਓ ਮੈਂ ਤਾਂ ਪਿਛਲੀ ਸਰਕਾਰ ਚ ਵੀ ਇਹ ਗੱਲ ਰਾਏ ਦਿੱਤੀ ਸੀ ਕਿ ਜੀ ਇੱਕ ਅਦਾ ਡਿਪਟੀ ਕਮਿਸ਼ਨਰ 8 9 ਐਸ ਡੀ ਐਮ ਤੇ 12 15 ਬੀ ਡੀ ਪੀਓ ਤੇ 50 ਸੈਕਟਰੀ ਜਿਹੜੇ ਧੱਕਾ ਕਰਦੇ ਪੂਰੇ ਪੰਜਾਬ ਇਵੇਂ ਹੀ ਪੁਲਿਸ ਵਾਲੇ ਇੱਕ ਦੋ ਐਸ ਐਸ ਪੀ ਪੰਜ ਚਾਰ ਡੀ ਐਸ ਪੀ ਇੱਕ ਅਦਾ ਐਸ ਪੀ ਦੋ ਤੇ ਥੱਲੇ 25 30 ਐਸਚਓ ਇਹਨਾਂ ਨੂੰ ਜਿਨ੍ਹਾਂ ਲੋਕਾਂ ਨੇ ਸਰਕਾਰਾਂ ਦੇ ਹੋਂਟੇ ਜਾਹੇ ਉਹ ਕੋਈ ਸਰਕਾਰ ਆਉਂਦੀ ਹੈ ਇਹ ਧੱਕਾ ਕਰਦੇ ਉਹ ਮਸ਼ਹੂਰ ਹੁੰਦੇ ਆ ਵੀ ਜਿਹੜੀ ਸਰਕਾਰ ਆ ਗਈ ਉਹਦੇ ਚਾਕੇ ਧੱਕਾ ਕਰਕੇ ਉਹ ਕੰਮ ਕਰਦੇ ਇਹਨਾਂ ਨੂੰ ਡਿਸਮਿਸ ਪੱਕੇ ਤੌਰ ਤੇ ਜੇ 200 ਬੰਦਾ ਪੱਕੇ ਤੌਰ ਤੇ ਸਰਕਾਰਾਂ ਡਿਸਮਿਸ ਕਰ ਦੇਣ ਤਾਂ ਇਹ ਝੰਡੇ ਮੁੱਕ ਜੇ ਕਿਸੇ ਦਾ ਵੀ ਰਾਜ ਆਵੇ ਮੈਂ ਨਹੀਂ ਚਾਹਦਾ ਕਾਂਗਰਸ ਦਾ ਰਾਜ ਆਵੇ ਤੇ ਉਹੀ ਅਫਸਰ ਸਾਡੇਆਂ ਲਾ ਕੇ ਧੱਕਾ ਕਰੇ ਉਹਨਾਂ ਦਾ ਮੁਕੰਮਲ ਤੌਰ ਤੇ ਝੋਲਾ ਬੰਦ ਕਰਕੇ ਘਰੇ ਭੇਜਿਆ ਹੋਵੇ ਨਾ ਤਾਂ ਕੋਈ ਸਾਨੂੰ ਬੰਦੇ ਕਹਿਣ ਵੀ ਧੱਕਾ ਕਰੋ ਨਾ ਸਾਨੂੰ ਪਬਲਿਕ ਕਰੇ ਤੇ ਨਾ ਹੀ ਕੋਈ ਅਫੀਸਰ ਜੁਰਤ ਕਰੇ ਕਿ ਅਸੀਂ ਧੱਕਾ ਕਰਨੇ ਸੋ ਅੱਜ ਅਸੀਂ ਸਾਨੂੰ ਪੂਰਨ ਜਿਹੜੇ ਡਿਪਟੀ ਕਮਿਸ਼ਨਰ ਹੈ ਇਹਨਾਂ ਨੂੰ ਅਸੀਂ ਪਹਿਲੀ ਵਾਰ ਹੀ ਮਿਲੇ ਹੈ ਵਧਾਈ ਵੀ ਦਿੱਤੀ ਹੈ ਔਰ ਇਹਨਾਂ ਦਾ ਰਵਈਆ ਸਾਨੂੰ ਠੀਕ ਲੱਗਿਆ ਔਰ ਸਾਨੂੰ ਉਮੀਦ ਹੈ ਕਿ ਇਹ ਜਿਹੜੇ ਯੰਗ ਆਫੀਸਰ ਮੁੰਡੇ ਕੁੜੀਆਂ ਜਿਹੜੇ ਅੱਜ ਪੰਜਾਬ ਦੇ ਵਿੱਚ ਲੱਗ ਰਹੇ ਨੇ ਕਈ ਜਿਹੜੇ ਹੈਗੇ ਕਈ ਤਾਂ ਬਾਹਤ ਹੀ ਬਾਇਸ ਹੈ ਕਈਆਂ ਦਾ ਤਾਂ ਕਹਿਣਾ ਕੀ ਹੈ ਮਤਲਬ ਕਿ ਜਮਾ ਡੀਸੀ ਜਿਹੜਾ ਚਪੜਾਸੀ ਵਾਲਾ ਕੰਮ ਕਰਦਾ ਮੈਂ ਦੇਖਿਆ ਦੋ ਚਾਰ ਜ਼ਿਲ੍ਹਿਆਂ 'ਚ ਪਰਲੇ ਪਾਸੇ ਪਰ ਇਹ ਜਿਹੜੇ ਯੰਗ ਮੁੰਡੇ ਨੇ ਯੰਗ ਆਫੀਸਰ ਨੇ ਮੈਨੂੰ ਇਹਨਾਂ ਤੋਂ ਪੂਰਾ ਨ ਉਮੀਦ ਹੈ ਕਿ ਇਹ ਪੰਜਾਬ ਨੂੰ ਅੱਗੇ ਵੱਲ ਲੈ ਕੇ ਜਾਣਗੇ ਠੀਕ ਹੈ ਸਰਕਾਰਾਂ ਦਾ ਦਬਾਅ ਹੁੰਦਾ ਹੈ ਮਾੜਾ ਲੁਕ ਇੱਥੇ ਤਾਂ ਮੁਕੰਮਲ ਤੌਰ ਤੇ ਜਿਹੜੇ ਲੀਡਰ ਬਾਏਸ ਹੋ ਜਾਂਦੇ ਨੇ ਆਫੀਸਰ ਉਹ ਫਿਰ ਨੁਕਸਾਨ ਕਰਦੇ ਨੇ ਸਟੇਟਾਂ ਦਾ ਪਰ ਨਾਲ ਹੀ ਨਾਲ ਅਸੀਂ ਬੁੱਢੇ ਨਾਲੇ ਤੇ ਚਰਚਾ ਕੀਤੀ ਹੈ ਆ ਅਸੀਂ ਵਿਅਸਤ ਸਾਂ ਪੰਚਾਇਤ ਸੁਬੈਲਾ ਹਰਿਆਣਾ ਇਲੈਕਸ਼ਨ ਆ ਗਿਆ ਫਿਰ ਸਾਡਾ ਜਲੰਧਰ ਬਾਏ ਇਲੈਕਸ਼ਨ ਆ ਗਿਆ ਕਾਫੀ ਵਿਅਸਤ ਸੀਗੇ ਬੁੱਢੇ ਨਾਲੇ ਤੇ ਅਸੀਂ ਸਾਰੇ ਕਾਂਗਰਸ ਪਾਰਟੀ ਦੇ ਲੋਕਾਂ ਨੇ ਦਲਵਾਰ ਸਾਹਿਬ ਖੜੇ ਹੈ ਸਾਡੇ ਜ਼ਿਲ੍ਹਾ ਪ੍ਰਧਾਨ ਇਹਨਾਂ ਨੇ ਪਹਿਲਾਂ ਵੀ ਕੰਮ ਕੀਤਾ ਹੈ ਦਾਬਰ ਸਾਹਿਬ ਖੜੇ ਹੈ ਪਾਂਡੇ ਸਾਹਿਬ ਖੜੇ ਹੈ ਕੁਲਦੀਪ ਜੀ ਸੰਦੀਪ ਸੰਧੂ ਸਾਹਿਬ ਜੱਗਾ ਜੀ ਬਲਵਿੰਦਰ ਜੀ ਇਹ ਸਾਰਿਆਂ ਨੇ ਮਨ ਬਣਾਇਆ ਕਿ ਇਹ ਸੋਸ਼ਲ ਕੌਜ਼ ਹੈ ਇਹਦੀ ਲੜਾਈ ਸਾਨੂੰ ਲੜਨੀ ਚਾਹੀਦੀ ਹੈ ਚਾਹੇ ਸਾਨੂੰ ਕਿੰਨਾ ਮਰਜੀ ਹਰਜਾਨਾ ਭਰਨਾ ਪਵੇ ਪਰ ਬੁੱਢੇ ਨਾਲੇ ਦੇ ਮਸਲੇ ਦੇ ਉੱਤੇ ਅਸੀਂ ਸਾਰੇ ਡੀਸੀ ਸਾਹਿਬ ਨੂੰ ਇਹ ਰਾਹ ਦਿੱਤੀ ਹੈ ਕਿ ਸਰਪਾਰਟੀ ਮੀਟਿੰਗ ਬੁਲਾਓ ਐਵੇਂ ਨਾ ਕੋਈ ਡਰਾਮਾ ਕਰੀ ਜਾਵੇ ਕੋਈ 600 ਕਰੋੜ ਦਾ ਕਿਸੇ ਤੇ ਲਾਈ ਜਾਂਦਾ ਹੈ ਕੋਈ ਪੱਥਰ ਢਾਈ ਜਾਂਦਾ ਹੈ ਕੋਈ ਹੋਰ ਗੱਲਾਂ ਕਰੀ ਜਾਂਦਾ ਆਪ ਦਾ ਆਪ ਦਾ ਵਾਜਾ ਨਾ ਵਜਾਉਣ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਬੁੱਢੇ ਨਾਲੇ ਤੇ ਇੱਕ ਹੰਗਾਮੀ ਮੀਟਿੰਗ ਇੱਕ ਦਿਨ ਦੀ ਬਲਾਓ ਜੀਰੇ ਤੇ ਪੂਰਾ ਦਿਨ ਚਰਚਾ ਹੋਵੇ ਜਿਹਰੇ ਚ ਬੁੱਧੀਜੀਵ ਹੋਣ ਸਾਰੇ ਸਟੇਕ ਹੋਲਡਰ ਹੋਣ ਇੰਡਸਟਰੀਅਲੇ ਵੀ ਹੋਣ ਤਾਂ ਜੋ ਇਹ ਮਸਲਾ ਬਹੁਤ ਗੰਭੀਰ ਮਸਲਾ ਹੈ ਇਹ ਪਾਰਟੀਬਾਜੀ ਤੋਂ ਉੱਪਰ ਉੱਠ ਕੇ ਇਸ ਮੁੱਦੇ ਤੇ ਅਸੀਂ ਚਰਚਾ ਕਰੀਏ ਆਉਣ ਵਾਲੀਆਂ ਪੀੜੀਆਂ ਅਦਰਵਾਈਜ਼ ਚਾਹੇ ਉਹ ਆਮ ਆਦਮੀ ਪਾਰਟੀ ਦੇ ਹੈ ਚਾਹੇ ਉਹ ਕਾਂਗਰਸ ਹੈ ਚਾਹੇ ਉਹ ਕਿਸੇ ਪਾਰਟੀ ਦੇ ਹਨ ਉਹਨਾਂ ਨੂੰ ਮਾਫੀ ਕਰਨ ਗਿਆ ਸਰਕਾਰਾਂ ਨੂੰ ਮਾਫੀ ਕਰਨ ਗਿਆ ਆ ਜ ਆਮ ਆਦਮੀ ਪਾਰਟੀ ਦਾ ਰਾਜ ਹੈ ਪਰ ਕਿਹੜੇ ਲੋਕ ਇਸ ਮਸਲੇ ਦੇ ਵਿੱਚ ਆਪਦਾ ਯੋਗਦਾਨ ਪਾਉਣਗੇ ਬੁੱਢੇ ਨਾਲ ਇਹਦੇ ਕਿਉਂਕਿ ਬਹੁਤ ਸਾਰੇ ਲੋਕ ਤਾਂ ਡਰਾਮਾ ਕਰਦੇ ਐ ਉਹਨਾਂ ਨੂੰ ਤਾਂ ਐਜੀਟੇਸ਼ਨ ਦਾ ਬਹਾਨਾ ਚਾਹੀਦਾ ਵੀ ਮੈਂ ਫਲਾਨੀ ਚੀਜ਼ ਸਿੱਟ ਦਿਆਂ ਕੋਈ ਕਹਿੰਦਾ ਮੈਂ ਬੰਨ ਲਾ ਦਿਆਂ ਕੋਈ ਕਹਿੰਦਾ ਫਲਾਂ ਲਾ ਦਿਆਂ ਇਹਦੇ ਨਾਲ ਮਸਲਾ ਹੱਲ ਹੋਣ ਵਾਲਾ ਨਹੀਂ ਹੈ ਪਸੇ ਮੁਕੰਮਲ ਤੌਰ ਤੇ ਕਿਸੇ ਨੂੰ ਵੀ ਦਿੱਕਤ ਨਾ ਆਵੇ ਤੇ ਸਾਰੇ ਜਾਣੇ ਇਕੱਠੇ ਹੋ ਕੇ ਇਸ ਮੁੱਦੇ ਤੇ ਸੰਸੈਰਿਟੀ ਦੇ ਨਾਲ ਬੁੱਢੇ ਨਾਲੇ ਤੇ ਕੰਮ ਕਰੀਏ ਜੋ ਨੁਕਸਾਨ ਪੰਜਾਬ ਦਾ ਬੁੱਢੇ ਨਾਲੇ ਦੇ ਨਾਲ ਹੋ ਗਿਆ ਇਹ ਪਰਮਾਈ ਮੁੜ ਕੇ ਪੂਰੀ ਨਹੀਂ ਹੋਣੀ ਕਈਆਂ ਦੇ ਘਰਾਂ 'ਚ ਕੈਂਸਰ ਫੈਲ ਗਿਆ ਕਈਆਂ ਦੀਆਂ ਮਾਵਾਂ ਧੀਆਂ ਪੁੱਤ ਕੈਂਸਰ ਨਾਲ ਪੀੜਤ ਹੈ ਐਸੀਆਂ ਜਾਇਦਾਦਾਂ ਤੋਂ ਐਸੀਆਂ ਚੀਜ਼ਾਂ ਦਾ ਅਸੀਂ ਕੀ ਕਰਾਂਗੇ ਜੇ ਸਾਡੇ ਬੱਚੇ ਨਾ ਰਹਿ ਸੋ ਬੁੱਢੇ ਨਾਲੇ ਦਾ ਮਸਲਾ ਅਸੀਂ ਗੰਭੀਰ ਰੂਪ ਦੇ ਵਿੱਚ ਚੱਕਾਂਗੇ ਅਸੀਂ ਦिशा ਦੀ ਮੀਟਿੰਗ ਰੱਖੀ ਆ 22 ਤਰੀਕ ਨੂੰ ਸੋ ਉਹਰੇ ਤੇ ਫਿਰ ਸਾਰਿਆਂ ਨਾਲ ਚਰਚਾ ਕਰਕੇ ਔਰ ਇਸ ਮੁੱਦੇ ਨੂੰ ਪ੍ਰਾਇੋਰਟੀ ਬੇਸਿਸ ਤੇ ਦਿੱਲੀ ਸਰਕਾਰ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਨੂੰ ਮਿਲਣਾ ਪਿਆ ਤਾਂ ਅਸੀਂ ਸਾਰੇ ਮੁੱਖ ਮੰਤਰੀ ਨੂੰ ਮਿਲਾਂਗੇ ਚੀਫ ਸੈਕਟਰੀ ਨੂੰ ਮਿਲਾਂਗੇ ਔਰ ਕੇਂਦਰ ਦੇ ਮੰਤਰੀਆਂ ਨੂੰ ਮਿਲਾਂਗੇ ਕਿਉਂਕਿ ਇਹ ਮੁੱਦਾ ਇਹ ਪੋਲੀਟਿਕਲ ਸਾਰੇ ਮੁੱਦਿਆਂ ਤੋਂ ਵੱਡਾ ਮੁੱਦਾ ਹੈ ਔਰ ਇਹਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਹੱਲ ਕਰਾਂਗੇ ਆਹੀ ਅੱਜ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਸਰ ਜਿਹੜੇ ਪਿੰਡਾਂ ਦੇ ਤੋਂ ਵੈਂਟੀ ਲੱਗਣਾ ਲਿਸਟਾ ਸਿੰਗਰ ਜਿਹੜੇ ਹੈਗੇ ਨਾਲ ਸਿਕਿਉਰਟੀ ਕਟਾਈ ਹੋਊਗੀ ਤਾਂ ਸੋ ਇਹ ਇਹ ਡੀਜੀਪੀ ਨਾਲ ਗੱਲ ਕਰੋ ਮੇਰਾ ਅੱਜ ਦਾ ਮੁੱਦਾ ਅਸੀਂ ਅਸਤੀਫਾ ਦੇ ਦਿੱਤਾ ਹੈ ਕੋਈ ਗੱਲਬਾਤ ਹੋਈ ਹੈ ਕਾਂਗਰਸ ਚ ਆਉਣ ਦੇ ਚੁੱਕੇਗੇ ਨੇ ਯਾ ਹਜੇ ਪਾਰਟੀ ਮੰਨ ਨਹੀਂ ਰਹੀ ਜੀ ਦੇਖੋ ਪਹਿਲੀ ਗੱਲ ਇਹ ਹੈ ਕਿ ਕੋਈ ਕਾਂਗਰਸ ਪਾਰਟੀ ਚ ਇੱਛਕ ਹੋਵੇ ਨਾ ਹੋਵੇ ਔਨ ਨਾ ਪਹਿਲਾਂ ਪਾਰਟੀ ਲੈਵਲ ਤੇ ਡਿਸਕਸ਼ਨ ਹੋਊਗਾ ਕਿ ਅਸੀਂ ਉਹਨਾਂ ਨੂੰ ਕਿਸੇ ਨੂੰ ਲੈਣ ਦੇ ਇੱਛਕ ਵੀ ਆ ਜਾਂ ਨਹੀਂ ਆ ਸੋ ਅਸੀਫਾ ਦੇਣਾ ਉਹਨਾਂ ਦੀ ਆਪ ਦੀ ਮਰਜ਼ੀ ਹੈ ਅਕਸਰੀ ਆਦਰਨੀਆਂ ਸੁਨੀਲ ਜਾਖੜ ਸਾਹਿਬ ਜਦੋਂ ਪਾਰਟੀ ਵਿਪਤਾ ਚ ਹੁੰਦੀ ਹੈ ਉਦੋਂ ਇਸ ਤਰ੍ਹਾਂ ਦੀ ਉਹਨੂੰ ਆਦਤਨ ਹੈ ਪਹਿਲਾਂ ਜਦੋਂ ਕਾਂਗਰਸ ਪਾਰਟੀ ਵਿਪਤਾ ਚ ਸੀ ਤਾਂ ਉਹਨਾਂ ਨੇ ਅਸੀਫੇ ਦੀ ਪੇਸ਼ਕਸ਼ ਕੀਤੀ ਇਸ ਤਰ੍ਹਾਂ ਹੁਣ ਕਾਂਗਰਸ ਪਾਰਟੀ ਨੇ ਵੀ ਇਹ ਪ੍ਰਧਾਨਗੀ ਦਾ ਅੁੱਦਾ ਬਹੁਤ ਵੱਡਾ ਅੁੱਦਾ ਦਿੱਤਾ ਹਾਰਨ ਤੋਂ ਬਾਅਦ ਸੁਨੀਲ ਜਾਖੜ ਜੀ ਹਾਰਨ ਤੋਂ ਬਾਅਦ ਕਾਂਗਰਸ ਪਾਰਟੀ ਦੇ ਪ੍ਰਧਾਨ ਬਣੇ ਮੈਂਬਰ ਆਫ ਪਾਰਲੀਮੈਂਟ ਬਣਾਇਆ ਔਰ ਹੁਣ ਉਹਨਾਂ ਨੂੰ ਬੀਜੇਪੀ ਨੇ بڑا ਯਾਰ ਮੈਂ ਤਾਂ ਬੀਜੇਪੀ ਨੇ ਸਾਰਾ ਆਦਾ ਕੈਡਰ ਮਾਰਤਾ ਇਸ ਕੱਲ ਦੇ ਲਈ ਕਿ ਇੱਕ ਕਾਂਗਰਸ ਚੋਂ ਆਏ ਹੋਏ ਬੰਦੇ ਨੂੰ ਬੀਜੇਪੀ ਦਾ ਪ੍ਰਧਾਨ ਬਣਾਤਾ ਔਰ ਇੱਕ ਵੀ ਸੀਟ ਸੁਨੀਲ ਜਾਖੜ ਨਹੀਂ ਦਿਵਾ ਸਕੇ ਅੱਜ ਤੱਕ ਜਿੰਨੇ ਪ੍ਰਧਾਨ ਬੀਜੇਪੀ ਦੇ ਰਹੇ ਇੱਕ ਨਾ ਇੱਕ ਅੱਧੀ ਸੀਟ ਉਹਨਾਂ ਨੂੰ ਮਿਲਦੀ ਰਹੀ ਸੋ ਮੇਰੇ ਕਹਿਣ ਦਾ ਮਤਲਬ ਹੈ ਹੁਣ ਉਹਨਾਂ ਨੇ ਅਸੂਫੇ ਦੀ ਪੇਸ਼ਕਾਸ਼ ਕੀਤੀ ਹੈ ਹੁਣ ਉਹਨਾਂ ਦਾ ਆਪਣਾ ਡਿਸੀਜਨ ਹੈ ਭਾਈ ਔਰ ਹੁਣ ਕਦੇ ਸਵਾਲ ਵੀ ਨਹੀਂ ਕੀਤਾ ਕਿਉਂਕਿ ਰੱਬ ਵੇਖਦਾ ਹੈ ਹੁਣ ਨਹੀਂ ਉਹਨਾਂ ਨੇ ਸਵਾਲ ਕੀਤਾ ਵੀ ਹਿੰਦੂ ਨੂੰ ਰਿਪ੍ਰেজੈਂਟੇਸ਼ਨ ਨਹੀਂ ਦਿੱਤੀ ਤੇ ਬਿੱਟੂ ਨੂੰ ਰਿਪ੍ਰেজੈਂਟੇਸ਼ਨ ਦਿੱਤੀ ਹੈ ਕਾਂਗਰਸ ਦੇ ਬਾਰੇ ਤਾਂ ਇਹ ਗੱਲ ਬੋਲੀ ਗਈ ਹਾਲਾਂਕਿ ਅਸੀਂ ਤਾਂ ਹਿੰਦੂ ਨੂੰ ਪੀਸੀਸੀ ਬਣਾ ਕੇ ਰੱਖਿਆ ਕਿਉਂਕਿ ਕਾਂਗਰਸ ਪਾਰਟੀ ਸੈਕੂਲਰ ਪਾਰਟੀ ਹੈ ਹਿੰਦੂਆਂ ਦੀ ਪਾਰਟੀ ਐ ਸਿੱਖਾਂ ਦੀ ਪਾਰਟੀ ਐ ਮੁਸਲਮਾਨਾਂ ਦੀ ਪਾਰਟੀ ਐ ਦਲਿਤਾਂ ਦੀ ਪਾਰਟੀ ਐ 크ਰਿਸਚਨਾਂ ਦੀ ਪਾਰਟੀ ਐ OBCs ਦੀ ਪਾਰਟੀ ਐ ਸੋ ਹੁਣ ਕੋਈ ਮੁੱਦਾ ਨਹੀਂ ਸੋਚ ਸੁਨੀਲ ਜਾਖੜ ਨੇ ਕਿੱਥੇ ਜਾਣਾ ਮੈਂ ਤਾਂ ਕੱਲ ਟਵੀਟ ਕੀਤਾ ਸੀ ਵੀ ਹੁਣ ਅਗਲਾ ਕਿੱਧਰ ਨੂੰ ਸਫ਼ਰ ਆਪਣਾ ਸਰ ਸੀਐਮ ਸਾਹਿਬ ਹਸਪਤਾਲ ਜਿਆਦਾ ਵਸਤਾ ਜਨੇ ਸਰ ਉਹ ਬਕਾਇਆ ਰਹਿ ਗਿਆ ਸਾਡੇ 250 ਆਯੂਸ਼ਮਾਨ ਕਾਰਡ ਲੱਗੇ ਪ੍ਰਾਈਵੇਟ ਸਕੂਲ ਜਿਹੜੇ ਆਹ ਹਾਰ ਰਹੇ ਹੈਗੇ ਨੇ ਜਿਹੜੇ ਬਹੁਤ ਸਾਰੇ ਸਰਵਿਸਿਜ਼ ਬੰਦ ਕਰਤੀਆ ਗਰੀਬ ਲੋਕਾਂ ਦੇ ਸਰ ਇਹ ਤਾਂ ਪਹਿਲਾਂ ਹੀ ਕਿਹਾ ਸੀਗਾ ਕਿਉਂਕਿ ਜਿਹੜੀਆਂ ਸਰਕਾਰ ਦੀਆਂ ਪਾਲਿਸਿਜ਼ ਹੈਗੀਆਂ ਉਹ ਬਹੁਤ ਮਾੜੀਆਂ ਪਾਲਿਸਿਜ਼ ਹੈਗੀਆਂ ਪਹਿਲਾਂ ਤਾਂ ਇਹਨਾਂ ਨੇ ਆਹਾ ਖੋਲੇ ਜਿਹੜਾ ਮੱਲਾ ਕਲੀਨਿੰਗ ਮੱਲਾ ਕਲੀਨਿਕ ਦਾ ਕੇਂਦਰ ਕਹਿੰਦੀ ਆ ਵੀ ਇਹ ਮੱਲਾ ਕਲੀਨਿਕ ਤੁਸੀਂ ਨਾਮ ਨਹੀਂ ਲਿਖ ਸਕਦੇ ਸਾਢੇ 550 600 ਕਰੋੜ ਰੁਪਇਆ ਸਾਡਾ ਉੱਥੇ ਸਟਕ ਪਿਆ ਸਾਨੂੰ ਕੇਂਦਰ ਦਿੰਦਾ ਨਹੀਂ ਇਸ ਗੱਲ ਦਾ ਜਾਣ ਪੁੱਛ ਕੇ ਆਪਦੀਆਂ ਕੇਵਲ ਮਸ਼ਹੂਰੀਆਂ ਦੇ ਪਿੱਛੇ ਇਹਨਾਂ ਨੇ ਸਾਰੇ ਪੰਜਾਬ ਦਾ ਸਤਿਆਨਾਸ਼ ਕਰਤਾ ਨੈਚੁਰਲੀ ਸਾਡੇ ਲੋਕ ਸਫਰੇ ਰਹੇ ਵਿਚਾਰੇ ਇਹ ਲੋਕਾਂ ਨੇ ਇਲਾਜ ਕਰਾਉਣਾ ਇਹਨਾਂ ਨੂੰ ਇਹ ਤਾਂ ਇਲਾਜ ਆਪਦਾ ਵੱਡੇ ਹਸਪਤਾਲ ਚੋਂ ਕਰਾ ਲੈਣਗੇ ਜਿਹੜਾ ਆਮ ਬੰਦਾ ਹੈ ਉਹ ਆਪਣਾ ਇਲਾਜ ਕਿੱਥੇ ਕਰਾਏ ਜਿਨ੍ਹਾਂ ਨੇ 20000 ਦਾ ਆਪਰੇਸ਼ਨ ਕਰਾਉਣਾ ਕਿਸੇ ਨੇ ਹਰਨੀਆਂ ਦਾ ਆਪਰੇਸ਼ਨ ਕਰਾਉਣਾ ਕਿਸੇ ਨੇ ਕੋਈ ਦਵਾਈ ਦਾ ਪਾ ਲੈਣਾ ਉਹਨਾਂ ਹਾਸਤੇ 5 ਲੱਖ ਰੁਪਏ ਦਾ ਜੋ ਅਸ਼ਮਾਨ ਕਾਰਡ ਜਿਹੜਾ ਬੰਦ ਹੋਇਆ ਮੈਂ ਸਮਝ ਲਿਆ ਕਿ ਉਹ ਮੌਤ ਦੇ ਵਾਰੰਟਾ ਸਰਕਾਰ ਨੂੰ ਬੇਨਤੀ ਵੀ ਕੀਤੀ ਹੈ ਲੇਕਿਨ ਸਰਕਾਰ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ ਕੋਈ ਪਤਾ ਨਹੀਂ ਕੀ ਕਿੱਥੋਂ ਕੰਮ ਚੱਲ ਰਿਹਾ ਹੈ ਸੀਐਮ ਸਾਹਿਬ ਤੋਂ ਕੰਮ ਚੱਲ ਰਿਹਾ ਹੈ ਮੰਤਰੀ ਤੋਂ ਚੱਲ ਰਿਹਾ ਹੈ ਸੰਤਰੀ ਤੋਂ ਚੱਲ ਰਿਹਾ ਸਾਰਾ ਕੰਮ ਢਾਂਚਾ ਖਰਾਬ ਕਰ ਦਿੰਦਾ ਹੈ ਸਰਪਾਤ ਪੁੱਛਣਾ ਉਸ ਦੀ ਪ੍ਰੋਫਾਈਲ ਅਟੈਚ ਕੀ ਲਿਆ ਕੱਲ ਬੀਤੇ ਦਿਨ ਵੀ ਵੱਲੋਂ ਕਿਸ ਤਰ੍ਹਾਂ ਦੇ ਰਹੇ ਥੋੜੇ ਪਾਟੀ ਉਹ ਬ੍ਰਦਰ ਮੈਂ ਤੁਹਾਨੂੰ ਬੇਨਤੀ ਕਰਦਾ ਹੈ ਕਿਈ ਜਿਹੜਾ ਮੀਡੀਆ ਚੈਨਲਸ ਹੈ ਨਾ ਸਾਡੇ ਮੇਰੇ ਭਰਾ ਇਹ ਬਹੁਤ ਸਾਰੇ ਆਪ ਦੀ ਮਰਜ਼ੀ ਨਾਲ ਆਪਣੀਆਂ ਖਬਰਾਂ ਛਾਪ ਦਿੰਦੇ ਆ ਜਿਵੇਂ ਇਹਨਾਂ ਨੂੰ ਚੰਗਾ ਲੱਗਦਾ ਇੱਕ ਨੈਚੁਰਲ ਪ੍ਰੋਸੈਸ ਹੈ ਕਿ ਜਿਹੜੇ ਵੀ ਵਿਅਕਤੀ ਦਾ ਈਡੀ ਦੇ ਵਿੱਚ ਕੇਸ ਚੱਲਦਾ ਹੈ ਜਾਏ 1 2 4 6 ਫॉर द ਟਾਈਮ ਵੀ ਉਹਨਾਂ ਦੀ ਪ੍ਰਾਪਰਟੀ ਅਟੈਚ ਕਰ ਦਿੱਤੀ ਜਾਂਦੀ ਹੈ ਫਿਰ ਉਹ ਆਪਣੀ ਪ੍ਰਾਪਰਟੀ ਦੇ ਸਾਰੇ ਵੇਰਵੇ ਬਿਊਰੋ ਦੇ ਕੇ ਉਹ ਆਪਣੀ ਪ੍ਰਾਪਰਟੀ ਨੂੰ ਛੜਾ ਲੈਂਦੇ ਇਹਦਾ ਮਤਲਬ ਇਹ ਨਹੀਂ ਆ ਵੀ ਭਾਰਤ ਮੂਚਨਾਸ਼ੂ ਨੇ ਉਹ ਜਿਹੜੀ 22 ਕਰੋੜ ਦੀ ਪ੍ਰਾਪਰਟੀ ਹੈ ਉਹਰੇ ਕੋਲ ਉਹ ਸਾਰੀ ਜਾਇਦਾਦ ਕੋਈ ਕਰਪਸ਼ਨ ਨਾਲ ਬਣਾਈ ਹੈ ਸੋ ਜੀਰੇ ਵਿੱਚ ਤੁਹਾਡੇ ਪੁਰਾਣੇ ਇਨਸਿਸਟਰਸ ਪੁਰਾਣੇ ਘਰ ਵੀ ਹੁੰਦੇ ਉਹ ਵੀ ਅਟੈਚ ਕਰ ਦਿੱਤੇ ਜਾਂਦੇ ਹੈ ਜਿਹੜੇ ਪਾਪ ਦਾਦਿਆਂ ਦੇ ਵੇਲੇ ਦੇ ਹੁੰਦੇ ਆ ਸੋ ਮੇਰੇ ਕਹਿਣ ਦਾ ਮਤਲਬ ਪ੍ਰੋਪਰਟੀ ਅਟੈਚ ਕੋਈ ਮੁੱਦਾ ਨਹੀਂ ਹੈ ਈਡੀ ਚ ਜਿਹੜਾ ਕੇਸ ਜਾਊਗਾ ਥੈਟ ਇਜ਼ ਬਟ ਆਬਵੀਅਸ ਆਟੋਮੈਟਿਕਲੀ ਹੈ ਕਿ ਉਹ ਪ੍ਰੋਪਰਟੀ ਹਰ ਵਿਅਕਤੀ ਦੀ ਅਟੈਚ ਹੋ ਜਾਂਦੀ ਹੈ ਕੋਈ ਇਹ ਇਸ਼ੂ ਨਹੀਂ ਹੈ ਜਿਹਨੂੰ ਬਣਾਇਆ ਜਾ ਰਿਹਾ ਹੈ ਜੰਦ ਮੀਡੀਆ ਵਾਲੇ ਉਹਨੂੰ ਸ਼ੌਅ ਦੇ ਅੱਗੇ ਆਜ ਕਿਉਂਕਿ ਖਬਰ ਹੀ ਕੋਈ ਨਹੀਂ ਉਹਨਾਂ ਕੋਲੇ ਉਹਨੂੰ ਲੱਗਦਾ ਕਿ ਆਹ ਖਬਰ ਚਲਾ ਦਿਓ ਪੰਜਾਬ ਦੇ सीएम ਦੀ ਤਬੀਅਤ ਖਰਾਬ ਸਰਖਾਬੇ ਖਰਾਬ ਆ ਪੰਜ ਦਾ ਪਰਮਾਤਮਾ ਉਹਨਾਂ ਦੀ ਤਬੀਅਤ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਮੈਂ ਇਸ ਸਬਾ ਦੇ ਰਿਹਾ ਤੇ ਕੋਈ ਟਿਪਾ ਟਿਪੜੀ ਨਹੀਂ ਕਰਨ ਕਿਸੇ ਦੀ ਵੀ ਤਬੀਅਤ ਖਰਾਬ ਹੋਵੇ ਪਰਮਾਤਮਾ ਉਹ ਤੰਦਰੁਸਤੀ ਬਖਸ਼ੀ ਧੰਨਵਾਦ ਜੀ ਧੰਨਵਾਦ ਜੀ